ਪਰਮੇਸ਼ਰ ਨੂੰ ਨਹੀਂ ਪਤਾ? ਆਦਮ ਤੇ ਹਵਾ ਦੇ ਕੋਲ ਸ਼ੈਤਾਨ ਆਣ ਕੇ ਕਹਿੰਦਾ ਕਿ ਪਰਮੇਸ਼ਰ ਨੇ ਸੱਚਮੁੱਚ ਆਖਿਆ? ਹਵਾ ਨੇ ਝੂਠ ਬੋਲਤਾ। ਹਵਾ ਨੇ ਕੀ ਵਚਨ ਨੂੰ ਉਲਟ ਪੁਲਟ ਕਰਤਾ। ਸ਼ੈਤਾਨ ਨੇ ਵੀ ਉਲਟ ਪੁਲਟ ਕੀਤਾ ਤੇ ਹਵਾ ਨੇ ਉਲਟ ਪੁਲਟ ਕੀਤਾ। ਸਜ਼ਾ ਕੀ ਮਿਲੀ? ਬਾਗ ਚੋਂ ਬਾਹਰ ਚਲ ਗਏ, ਬਾਗੋਂ ਬਾਹਰ ਚਲੇ ਗਏ। ਉਸ ਆਨੰਦ ਚੋਂ, ਉਸ ਖੁਸ਼ੀ ਤੋਂ ਬਾਹਰ ਜਾਣਾ ਪਿਆ ਉਹਨਾਂ ਨੂੰ, ਦੁੱਖ ਭੋਗਣਾ ਪੈ ਗਿਆ। ਪਿਆਰਿਓ, ਜੇ ਸ਼ੈਤਾਨ ਦੀ ਗੱਲ ਮੰਨ ਕੇ, ਇਹੋ ਜਿਹੇ ਲੋਕਾਂ ਦੀ ਗੱਲ ਮੰਨ ਕੇ ਵਚਨ ਨੂੰ ਉਲਟਾ ਪੁਲਟਾ ਕੀਤਾ ਤੇ ਨੁਕਸਾਨ ਹੋ ਸਕਦਾ। ਇੱਕ ਹੋਰ ਸੀ ਜਰੂਬਾਮ ਦੇ ਟਾਈਮ 'ਚ, ਕੌਣ ਸੀ? ਰਹੂਬਾਮ ਤੇ ਜਰੂਬਾਮ ਦੇ ਟਾਈਮ 'ਚ ਇੱਕ ਗੱਲ ਹੋਈ ਆ। ਕੀ ਸੀ ਉਹ? ਨਾ ਨਾ, ਹੈਕਲ ਨੂੰ ਨਹੀਂ ਬਦਲਿਆ, ਜਗਵੇਦੀਆਂ ਉਹਨੇ ਬਣਾਈਆਂ ਸੀ ਪਹਿਲਾ ਰਾਜਿਆਂ ਵਿੱਚ
ਯਰੂਬਾਮ ਨੇ ਪ੍ਰਚਾਰ ਕੀਤਾ ਕਿ ਇਹ ਤੁਹਾਡੇ
ਆ। ਯਰੂਬਾਮ ਨੇ ਪ੍ਰਚਾਰ ਕੀਤਾ ਸੀ। ਰਹੂਬਾਮ ਵੀ ਉਦੋਂ ਰਾਜਾ ਸੀ ਤੇ ਯਰੂਬਾਮ ਵੀ ਰਾਜਾ ਸੀ। ਦੋਵੇਂ ਰਾਜਾ ਬਣਨਾ ਚਾਹੁੰਦੇ ਸੀ, ਇੱਕ ਯਹੂਦਾ ਦਾ ਤੇ ਇੱਕ ਇਸਰਾਇਲ ਦਾ। ਪਰ ਯਰੂਬਾਮ ਨੇ ਗਲਤ ਆਪਣੀਆਂ ਉਹਨੇ ਸੋਚਿਆ ਵੀ ਉਧਰ ਨਾ ਜਾਣ, ਹੈਕਲ ਵੱਲ ਨਾ ਜਾਣ, ਤੇ ਮੈਂ ਦੋ ਵੱਛੜੇ ਇੱਧਰ ਬਣਾ ਦਿੰਦਾ ਤੇ ਦੋ ਵੱਛੜੇ ਤੇ ਉਹ ਇੱਥੇ ਹੀ ਬੰਦਗੀਆਂ ਕਰਨ ਤੇ ਪੂਜਾ ਪਾਠ ਕਰਨ। ਜਦ ਕਿ ਪਰਮੇਸ਼ਰ ਦੀ ਨਜ਼ਰਾਂ 'ਚ ਵੱਛੜਾ ਬਣਾਉਣਾ ਤੇ ਗਲਤ ਟੀਚਿੰਗ ਸੀ, ਵੱਛੜਾ ਬਣਾਉਣਾ ਗਲਤ ਸਿੱਖਿਆ ਸੀ। ਤੇ ਉਹਨੇ ਹੈਕਲ ਨੂੰ ਪਲੀਤ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹ ਕੀਤਾ। ਉਸ ਤੋਂ ਬਾਅਦ ਅਸੀਂ ਵੇਖਦੇ ਹਾਂ ਉਹਨਾਂ ਦੀ ਯਰੂਬਾਮ ਦੀ ਗਲਤੀ ਨੂੰ ਦੱਸਣ ਵਾਸਤੇ ਇੱਕ ਪਰਮੇਸ਼ਰ ਦਾ ਬੰਦਾ ਆਇਆ, ਨਬੀ। ਇੱਕ ਨਬੀ ਆਇਆ, ਮੇਰਾ ਖਿਆਲ 12-13 ਪਾਰਟ 'ਚ ਆ ਇਹ ਪਹਿਲਾ ਰਾਜਾ, 12-13 ਪਾਰਟ 'ਚ ਆ। ਪੜ੍ਹਨ ਦੀ ਲੋੜ ਨਹੀਂ ਆ, ਮੈਂ ਜ਼ੁਬਾਨੀ ਦੱਸ ਦਿੰਦਾ ਕਿਉਂਕਿ ਸਮੇਂ ਨਹੀਂ ਆ। ਬਹੁਤਿਆਂ ਨੇ ਤੇ ਬਾਈਬਲ ਪੜ੍ਹੀ ਆ, ਤੁਹਾਡੇ ਚੋਂ ਪੜ੍ਹੀ ਆ ਨਾ? ਹੈਲੋ ਬੋਲੋ ਹਾਲੇਲੂਇਆ। ਹੈਲੋ, YouTube ਸਾਰਿਆਂ ਨੂੰ ਆਉਂਦਾ, ਫੇਸਬੁੱਕ ਸਾਰੀ ਆਉਂਦੀ ਆ, ਇੰਸਟਾਗ੍ਰਾਮ ਮੈਨੂੰ ਨਹੀਂ ਪਤਾ, ਮੈਨੂੰ ਕਿਲੋਗ੍ਰਾਮ ਦਾ ਪਤਾ, ਇੰਸਟਾਗ੍ਰਾਮ, ਹੋਰ ਮਿਸਗ੍ਰਾਮ ਕੀ, ਸਨੈਪਚੈਟ, ਹੋਰ ਅੱਛਾ ਟੈਲੀਗ੍ਰਾਮ ਵੀ ਹੈਗਾ ਕੋਈ, ਟੈਲੀਗ੍ਰਾਮ, ਟਵਿੱਟਰ, ਫੇਸਬੁੱਕ ਵੇਲੋਂ ਨੂੰ ਸਾਰੇ ਹੀ ਆਉਂਦੇ ਆ। ਮੈਂ ਵੀ ਕਹਾਂ ਮੇਰਾ ਫੋਨ ਕਿਉਂ ਨਹੀਂ ਚੁੱਕਦਾ, ਰਹਿੰਦਾ ਹੀ ਟੈਲੀਗ੍ਰਾਮ ਤੇ ਆ। ਤੇ ਆਹ ਤੇ ਪਾਸਟਰਾਂ ਦੇ ਹਾਲ ਹੋ ਗਏ ਹੁਣ। ਭਰਾਵਾ ਇਹਨਾਂ ਨੂੰ ਦਫਾ ਕਰੋ ਫੋਨ ਨੂੰ। ਮੈਂ ਨਹੀਂ ਕਹਿੰਦਾ ਤੁਸੀਂ ਨੌਲੇਜ ਵਾਸਤੇ ਥੋੜ੍ਹੀ ਦੇਰ ਨਾ ਚਲਾਓ, ਚਲਾਓ, ਇਹਨੂੰ ਪਰੇ ਰੱਖੋ, ਘਰ ਦੇ ਕੰਮ ਕੁੰਮ ਕਰੋ, ਆਪਣੀ ਜ਼ਿੰਦਗੀ ਸਵਾਰੋ, ਆਪਣੇ ਜੀਵਨ 'ਚ ਤੁਹਾਨੂੰ ਕੋਈ ਕੰਮ ਧੰਦਾ ਆਉਣਾ ਚਾਹੀਦਾ।
ਬਚ ਜਾਓਗੇ, ਚੰਗੇ ਰਹੋਗੇ। ਨਹੀਂ ਤਾਂ ਮੈਨੂੰ ਕੋਈ ਫਰਕ ਨਹੀਂ ਪੈਣਾ, ਤੁਹਾਡਾ ਹੀ ਸੁੱਖ ਨਾਲ ਵਧੀਆ ਕੰਮ ਹੋ ਜਾਣਾ। ਅੱਛਾ, ਗੂਗਲ ਪੇ ਤੇ ਵੀ ਚੈਟਿੰਗ ਹੁੰਦੀ ਹੈ? ਲਓ, ਹੁਣ ਨਵੀਂ ਗੱਲ ਚੱਲ ਪਈ ਜੇ। ਚੰਗਾ ਆ, ਮੈਂ ਨਹੀਂ ਸਿੱਖਦਾ। ਮੈਂ ਜਦੋਂ ਕੁਛ ਕਰਨਾ ਹੁੰਦਾ ਜੌਨ ਨੂੰ ਬੁਲਾ ਲੈਂਦਾ ਜਾਂ ਕਿਸੇ ਹੋਰ ਨੂੰ। ਮੇਰੇ ਤੋਂ ਵੱਧ ਤਾਂ ਮੇਰੀ ਘਰ ਦੀ ਨੂੰ ਫੋਨ ਚਲਾਉਣਾ ਆਉਂਦਾ। ਮੈਨੂੰ ਸੱਚੀ ਨਹੀਂ ਚਲਾਉਣਾ ਆਉਂਦਾ ਤੇ ਮੈਂ ਸਿੱਖਦਾ ਵੀ ਨਹੀਂ ਆ। ਸਿੱਖਣਾ ਤੇ ਖੱਬੇ ਹੱਥ ਦਾ ਕੰਮ ਆ, ਸਿੱਖਣਾ ਹੀ ਨਹੀਂ, ਕਿਉਂਕਿ ਮੈਨੂੰ ਪਤਾ ਇਹ ਸ਼ੈਤਾਨ ਦਾ ਚਰਖਾ ਵਾ, ਇਹਨੇ ਬੜਾ ਲਾਸ ਕਰਨਾ ਇਹਨੇ। ਜਿੰਨੀ ਕੁ ਲੋੜ ਹੁੰਦੀ ਆ ਕੋਈ ਨੌਲੇਜ ਖਬਰ ਉਹ ਜ਼ਰੂਰ, ਜਿਸ ਤਰ੍ਹਾਂ ਹੁਣ GST ਦੇ ਬਾਰੇ ਚੱਲਣ ਡਿਆ ਤੇ ਤੁਹਾਨੂੰ GST ਦੀ ਕੋਈ ਨੌਲੇਜ ਹੋਣੀ, ਪਰ ਟੈਲੀਗ੍ਰਾਮ ਦੀ ਨੌਲੇਜ ਹੈਗੀ ਤੁਹਾਨੂੰ। ਆਹ ਟੈਲੀ ਸਟੈਲੀ ਦਾ ਨਾਮ ਟੈਲੀ ਮੈਂ ਕਹਿੰਦਾ, ਮੈਨੂੰ ਨਹੀਂ ਪਤਾ ਟੈਲੀਗ੍ਰਾਮ ਵੀ ਹੈਗਾ। ਭੈਣ ਪੂਜਾ ਨੂੰ ਵਾਹਵਾ ਹੁੰਦਾ ਟੈਲੀਗ੍ਰਾਮ। ਇਹਦੇ ਹੱਥ 'ਚ ਫੋਨ, ਭੈਣਾਂ ਦੇ ਹੱਥ 'ਚ ਫੋਨ ਤੇ ਪਰਸ ਹੋਏਗਾ ਹੀ ਹੋਏਗਾ, ਕਿਚਨ 'ਚ ਵੀ ਨਾਲ ਹੀ ਹੋਏਗਾ। ਫੋਨ ਤੇ ਪਰਸ ਦੋ ਚੀਜ਼ਾਂ ਕੋਲ ਹੋਣਗੀਆਂ, ਤੀਜੀ ਵੱਧ ਤੋਂ ਵੱਧ ਸੁਰਮੇਦਾਨੀ ਹੋਏਗੀ, ਹੋਰ ਕੀ ਹੋ ਸਕਦਾ। ਆਹੋ, ਫੋਨ ਤੇ ਪਰਸ ਇਹ ਹੋਣਾ ਹੀ ਹੋਣਾ ਵਾ ਭਾਈ। ਨਾ ਇੱਕ ਕੁੜੀ ਤੇ ਸੜਕ ਤੇ ਵਿਲਣ ਡਈ, ਜਿੱਦਾਂ ਨਿਆਣੇ ਵਿਲਦੇ, ਮੈਂ ਕੀ ਹੋਇਆ? ਮੁੰਡੇ ਫੋਨ ਖੋਹ ਕੇ ਲੈ ਗਏ ਮੇਰਾ। ਤੇ ਤੂੰ ਜਦੋਂ ਕੰਨ 'ਚ ਲਾ ਕੇ ਸੜਕ ਤੇ ਤੁਰੀ ਜਾਣ ਡਈ ਤੇ ਖੋਹ ਕੇ ਖੜਨਾ ਹੀ ਅਮਲੀਆਂ ਨੇ। ਅੱਛਾ ਚਲੋ, ਉੱਥੇ ਸੀ ਆਪਾਂ ਯਰੂਬਾਮ ਤੇ ਰਹੂਬਾਮ ਤੇ। ਯਰੂਬਾਮ ਨੇ ਮੂਰਤੀ ਪੂਜਾ ਕਰਵਾਈ, ਬੜੀ ਗਲਤ ਕੰਮ ਕਰਵਾਉਣ ਦੀ ਕੋਸ਼ਿਸ਼ ਕੀਤੀ ਯਰੂਬਾਮ ਨੇ। ਉਹਨਾਂ ਨੂੰ ਸੁਧਾਰਨ ਵਾਸਤੇ ਪਰਮੇਸ਼ਰ ਨੇ ਆਪਣਾ ਇੱਕ ਬੰਦਾ ਭੇਜਿਆ, ਉਹਦਾ ਨਾਮ ਨਹੀਂ ਲਿਖਿਆ, ਲਿਖਿਆ ਪਰਮੇਸ਼ਰ ਦਾ ਇੱਕ ਬੰਦਾ ਆਇਆ ਨਬੀ। ਉਹਨੇ ਆਣ ਕੇ ਤੇ ਉਹਨੂੰ ਕਿਹਾ ਵੀ ਤੂੰ ਗਲਤ ਕਰ ਰਿਹਾ। ਉਹਨੇ ਇੰਝ ਉਹਦੇ ਵੱਲ ਹੱਥ ਕੀਤਾ ਰਾਜੇ ਨੇ ਵੀ ਤੂੰ ਕੌਣ ਹੁੰਦਾ ਮੈਨੂੰ ਇੱਦਾਂ ਕਹਿਣ ਵਾਲਾ? ਤੇ ਉਹਦਾ ਕੀ, ਰਾਜੇ ਦਾ ਕੀ ਹੋ ਗਿਆ? ਬਾਂਹ ਹੀ ਉੱਥੇ ਖਲੋ ਗਈ, ਇੱਦਾਂ ਹੀ ਪੱਥਰ ਹੋ ਗਿਆ। ਥੋੜ੍ਹੀ ਕਿਤੇ ਰੱਬ ਦੇ ਸੱਚੇ ਬੰਦਿਆਂ ਨੂੰ ਕੋਈ ਉਂਗਲ ਨਾ ਕਰੇ, ਝੂਠਿਆਂ ਲਈ ਚੱਲਦਾ ਕੰਮ, ਕੁਛ ਨਹੀਂ ਫਰਕ ਪੈਣਾ। ਲੇਕਿਨ ਸੱਚੇ ਜੇ ਕੋਈ ਰੱਬ ਦਾ ਦਾਸ ਆ, ਉਹਨੂੰ ਕਦੀ ਨਹੀਂ ਕੁਛ ਕਹਿਣਾ, ਨਾ ਉਹਦੇ ਖਿਲਾਫ ਕੋਈ ਉਂਗਲ ਚੁੱਕਣੀ। ਕਿਉਂ? ਕਿਉਂਕਿ ਬਾਂਹ ਖਲੋ ਸਕਦੀ ਹੈ, ਉਹਦਾ ਖਾਮਿਆਜ਼ਾ ਭੁਗਤਣਾ ਪਏਗਾ। ਇੱਦਾਂ ਹੀ ਹੋਇਆ। ਫਿਰ ਉਹਨੇ ਰਾਜੇ ਨੇ ਮਿੰਨਤ ਕੀਤੀ, ਕਹਿੰਦਾ ਮੈਂ ਤੇਰੇ ਅੱਗੇ ਮਿੰਨਤ ਕਰਦਾ, ਆਪਣੇ ਰੱਬ ਨੂੰ ਕਹਿ ਹਾਂ ਆਪਣੇ ਰੱਬ ਨੂੰ ਕਹਿ ਮੇਰੀ ਬਾਂਹ ਫੇਰ। ਉਹਨੇ ਦੁਆ ਕੀਤੀ, ਬਾਂਹ ਫੇਰ। ਫਿਰ ਕੀ ਹੋਇਆ? ਰਾਜਾ ਕਹਿੰਦਾ ਮੈਂ ਤੈਨੂੰ ਧਨ ਦੌਲਤ ਦਿਆਂਗਾ। ਰਾਜਾ ਕਹਿੰਦਾ ਮੈਂ ਤੈਨੂੰ ਚੰਦਾ ਨਾ ਭਈ, ਪੈਸਿਆਂ ਨਾਲ ਰੱਬ ਦੇ ਬੰਦੇ ਨਹੀਂ ਖਰੀਦੇ ਜਾਂਦੇ। ਮੈਂ ਤੁਹਾਨੂੰ ਫੇਰ ਕਹਿਣਾ, ਜੇ ਤੁਹਾਡੀ ਖੁਸ਼ੀ ਆ ਤੇ ਕਰੋੜਾਂ ਰੁਪਏ ਵੀ ਦੇ ਦਿਓ, ਉਹਨਾਂ ਦੇ ਪੈਰਾਂ ਅੱਗੇ ਹੱਥ ਵੀ ਰੱਖ ਦਿਓ, ਚੱਲੂਗਾ, ਲੇਕਿਨ ਖਰੀਦੋ ਨਾ। ਖੁਸ਼ੀ ਨਾਲ ਜੋ ਤੁਹਾਡਾ ਦਿਲ ਕਰਦਾ ਉਹ ਦੇ ਦਿਓ, ਪਰ ਕਹਿ ਕੇ ਨਹੀਂ ਮੈਂ ਆਹ ਕਰਾਂਗਾ ਤੇ ਮੁੜ ਕੇ ਦੇਣਾ ਕੁਛ ਵੀ ਨਹੀਂ। ਮੈਂ ਜਿੰਨਾ ਲੈਂਟਰ ਪੈਂਦਾ ਮੈਂ ਸਾਰੀਆਂ ਸੀਮੈਂਟ ਦੀਆਂ ਬੋਰੀਆਂ ਦੇ ਦੂੰ, ਤੇ ਮੁੜ ਕੇ 20 ਬੋਰੀਆਂ 30 ਬੋਰੀਆਂ ਕਹਿ ਕੇ ਮੁੜ ਕੇ ਨਹੀਂ ਇੱਦਾਂ ਕਰਨਾ ਪਿਆਰਿਓ, ਉਹ ਬੜਾ ਔਖਾ ਕੰਮ ਹੋ ਜਾਣਾ ਜੇ। 150 ਬੋਰੀ ਤੇ ਕਿੱਥੇ 30 ਬੋਰੀਆਂ। ਯਾਦ ਰੱਖੋ, ਮੂੰਹ ਚੋਂ ਨਹੀਂ ਕਹਿਣਾ, ਮੂੰਹ ਚੋਂ ਨਹੀਂ ਕਹਿਣਾ, ਜੇ ਕਹਿ ਤਾ ਤੇ ਫਿਰ ਉਹਨੂੰ ਕਰਨਾ ਵਾ। ਕਿੱਥੇ 150 ਤੇ ਕਿੱਥੇ 30, ਕਿੰਨਾ ਫਰਕ ਆ। ਇਹੋ ਜਿਹੇ ਭੈਣ ਭਰਾ ਹੈਗੇ ਆ। ਚਲੋ ਮੈਂ ਤਾਂ ਕੋਈ ਦੁਆ ਨਹੀਂ ਕਰਦਾ, ਪਰ ਮੈਨੂੰ ਪਤਾ ਕਿ ਬਾਅਦ ਚ ਉਹਦਾ ਇਫੈਕਟ ਕੀ ਹੋਣਾ ਵਾ। ਕੋਈ ਨਾ ਬੋਲੋ ਹੀ ਨਾ, ਇੰਨੀ ਹੱਲਾਸ਼ੇਰੀ 'ਚ ਕੀ ਆ ਕੇ ਬੋਲਣਾ, ਇੰਨੀ ਗੱਪ ਮਾਰਨ ਦੀ ਕੀ ਲੋੜ ਆ, ਐਡੀ ਵੱਡੀ ਗੱਪ ਵੀ ਮੇਰਾ ਦਾਦਾ ਨੇ ਢਾਂਗਾ ਰੱਖਿਆ ਜਿਹੜਾ ਇੰਜ ਕਰਕੇ ਬੱਦਲ ਹਟਾ ਕੇ ਮੀਂਹ ਪਾ ਲੈਂਦਾ। ਐਡੀ ਵੱਡੀ ਗੱਪ ਕੀ ਕਿਉਂ ਮਾਰਨੀ ਜੇ ਹੁੰਦੀ ਨਹੀਂ ਤੇ ਹੈ ਵਾ ਪਹੁੰਚ ਤੇ ਕਰ ਦੋ, ਨਹੀਂ ਆ ਤੇ ਨਾ ਸਹੀ। ਤੇ ਕਈ ਭੈਣ ਭਰਾ ਇਹੋ ਜਿਹੇ ਜੋ ਕਹਿੰਦੇ ਸੋ ਕਰ ਦਿੰਦੇ। ਇੱਥੇ ਰਾਜੇ ਨੇ ਕੀ ਕਿਹਾ, ਚੱਲ ਮੇਰੇ ਨਾਲ ਰੋਟੀ ਖਾ ਤੇ ਮੈਂ ਤੈਨੂੰ ਦਾਨ ਚੰਦਾ ਦਿਆਂ। ਕਹਿੰਦਾ ਨਾ ਰਾਜਾ, ਮੈਂ ਕੰਮ ਨਹੀਂ ਕਰਨਾ, ਮੇਰੇ ਖੁਦਾ ਨੇ ਮੈਨੂੰ ਕਿਹਾ ਤੂੰ ਜਿਹੜੇ ਰਾਹ ਥਾਣੀ ਆਇਆ ਉਸ ਰਾਹ ਥਾਣੀ ਵਾਪਸ ਵੀ ਨਹੀਂ ਜਾਣਾ, ਤੇ ਰੋਟੀ ਵੀ ਨਹੀਂ ਖਾਣੀ, ਕੁਛ ਨਹੀਂ ਕਰਨਾ, ਵਾਪਸ ਜਿਹੜੇ ਰਾਹ ਥਾਣੀ ਗਿਆ ਦੂਜੇ ਰਾਹ ਥਾਣੀ ਵਾਪਸ ਆ। ਕਹਿੰਦਾ ਚੰਗਾ। ਰਾਜਾ ਕਹਿੰਦਾ ਜਾ ਫਿਰ। ਨਬੀ ਚਲ ਗਿਆ। ਉੱਥੇ ਇੱਕ ਹੋਰ ਨਬੀ ਸੀ, ਉਹਦੇ ਨਿਆਣੇ ਗੱਲਬਾਤ ਸੁਣਦੇ ਪਏ ਸੀ। ਉਹਦੇ ਨਿਆਣੇ ਨੇ ਜਾ ਕੇ ਉਹਨੇ ਡੈਡੀ ਨੂੰ ਦੱਸੀ, ਕਹਿੰਦੇ ਡੈਡੀ ਤੇਰੇ ਤੋਂ ਵੀ ਵੱਡਾ ਇੱਕ ਨਬੀ, ਉਹਨੇ ਕੁਛ ਨਹੀਂ ਖਾਧਾ ਪੀਤਾ। ਨਬੀਆਂ ਦੇ ਨਿਆਣੇ ਬਹੁਤੇ ਸ਼ੈਤਾਨ ਹੁੰਦੇ, ਮੈਂ ਲਾਇਆ ਹਿਸਾਬ, ਬਹੁਤਿਆਂ ਦੇ ਸ਼ੈਤਾਨ ਹੁੰਦੇ ਨੇ ਬੜੇ। ਖੁਦਾ ਦਾ ਨਬੀ ਤੇ ਮੁੰਡੇ ਕਬਰਾਂ ਤੇ ਗੀਤ ਗਾਉਣ, ਕਬਰਾਂ ਤੇ ਨੁਸਰਤ ਦੀਆਂ ਕਵਾਲੀਆਂ ਤੇ। ਅ ਨੋਟ ਟੂ ਵਾਈਸ, ਸਮਝਦਾਰ ਲਈ ਇਸ਼ਾਰਾ ਕਾਫੀ। ਬੱਚਿਆਂ ਨੇ ਜਾ ਕੇ ਪਿਓ ਨੂੰ ਕਹਿਤਾ, ਡੈਡੀ ਇੱਕ ਨਬੀ ਆਇਆ ਤੇ ਇੱਦਾਂ ਕਹਿਣ ਡਿਆ। ਕਹਿੰਦਾ ਕਿੱਥੇ ਗਿਆ ਉਹ? ਕਹਿੰਦੇ ਐ ਨੂੰ। ਕਹਿੰਦਾ ਰੱਖੋ ਮੇਰੀ ਖੋਤੇ ਦੇ ਉੱਤੇ ਕਾਠੀ ਕੂਠੀ ਤੇ ਚਲੋ। ਤੁਰ ਪਿਆ ਤੇ ਨਬੀ ਨੂੰ ਰੋਕ ਲਿਆ। ਕਹਿੰਦਾ ਉਹ ਨਬੀ ਵਿਚਾਰਾ ਸਾਹ ਲੈਣ ਡਿਆ ਰੁੱਖ ਥੱਲੇ। ਕਹਿੰਦਾ ਜਿਹਨੇ ਪਰਮੇਸ਼ਰ ਨੇ ਭੇਜਿਆ ਤੂੰ ਹੀ ਆ? ਕਹਿੰਦਾ ਆਹੋ।
ਕਹਿੰਦਾ, ਫਿਰ ਮੈਨੂੰ ਪਰਮੇਸ਼ਰ ਨੇ ਭੇਜਿਆ ਤੇਰੇ ਵਾਸਤੇ। ਝੂਠ ਬੋਲਤਾ ਉਹਨੇ। ਕਹਿੰਦਾ, ਮੈਨੂੰ ਖੁਦਾ ਨੇ ਤੇਰੇ ਵਾਸਤੇ ਭੇਜਿਆ, ਚੱਲ ਮੇਰੇ ਨਾਲ ਰੋਟੀ ਖਾ, ਭੋਜਨ ਛਕ ਤੇ ਫਿਰ ਆਪਣੇ ਰਾਹ ਚੱਲ ਜੀਂ। ਕਹਿੰਦਾ, ਨਹੀਂ, ਮੈਨੂੰ ਤਾਂ ਪਰਮੇਸ਼ਰ ਨੇ, ਕਹਿੰਦਾ, ਮੈਨੂੰ ਖੁਦਾ ਨੇ ਭੇਜਿਆ ਤੇਰੇ ਕੋਲ। ਉਹ ਉਹਦੇ ਝੂਠ ਦੇ ਮਗਰ ਲੱਗ ਕੇ ਚੱਲ ਗਿਆ। ਸੋਚੋ, ਰੱਬ ਆਪਣੀ ਗੱਲ ਥੋੜ੍ਹੀ ਬਦਲ ਸਕਦਾ। ਇਹ ਨਬੀ ਕਮਲਾ ਹੋ ਗਿਆ। ਰੱਬ ਆਪਣੀ ਗੱਲ ਤੋਂ ਨਹੀਂ ਬਦਲ ਸਕਦਾ, ਪਰ ਕੁਛ ਨਬੀ ਆਪਣੇ ਕਮਲਪੁਣੇ 'ਚ, ਪੈਸਿਆਂ ਦੇ ਲਾਲਚ 'ਚ ਆ ਕੇ ਝੂਠੀਆਂ ਭਵਿੱਖਬਾਣੀਆਂ ਕਰ ਦਿੰਦੇ, ਝੂਠੀਆਂ ਗੱਲਾਂ ਬੋਲ ਦਿੰਦੇ, ਆਪਣੇ ਆਪ ਨੂੰ ਨਬੀ ਸਾਬਤ ਕਰਨ ਲਈ, ਸ਼ੇਖੀ ਸਾੜਨ ਵਾਸਤੇ ਨਬੀ ਬਣ ਜਾਂਦੇ ਆ। ਪਰ ਹੋਇਆ ਕੀ? ਚਲਾ ਗਿਆ। ਹੁਣ ਗਲਤੀ ਹੋ ਗਈ ਤੇ ਹੁਣ ਭਵਿੱਖਬਾਣੀ ਪਤਾ ਕਿਹਨੇ ਕੀਤੀ? ਉਸੇ ਝੂਠੇ ਨੇ ਜੀ। ਕਹਿੰਦਾ, ਮੈਂ ਤੈਨੂੰ ਝੂਠ ਬੋਲਿਆ ਸੀ, ਪਰ ਹੁਣ ਮੈਨੂੰ ਖੁਦਾ ਨੇ ਸੰਦੇਸ਼ਾ ਦਿੱਤਾ ਈ ਕਿ ਇਸ ਨਬੀ ਨੂੰ ਕਹਿ ਦੇ ਕਿ ਤੂੰ ਹੁਣ ਮਰ ਜਾਏਗਾ ਤੇ ਤੂੰ ਆਪਣੇ ਦੇਸ਼ 'ਚ ਵੀ ਨਹੀਂ ਜਾਏਗਾ, ਤੈਨੂੰ ਤੇਰੇ ਦੇਸ਼ ਦੀ ਮਿੱਟੀ ਨਹੀਂ ਮਿਲੂ, ਤੂੰ ਉੱਥੇ ਹੀ ਮਰੇਗਾ। ਮਰਵਾਤਾ ਨਾ ਉਸ ਝੂਠੇ ਨਬੀ ਨੇ। ਝੂਠੇ ਨਬੀ ਨੇ ਸੱਚੇ ਨਬੀ ਨੂੰ ਮਰਵਾਤਾ ਤੇ ਸੱਚੇ ਨਬੀ ਨੇ ਝੂਠੇ ਨਬੀ ਦੇ ਮਗਰ ਲੱਗ ਗਿਆ, ਮਰਵਾਤਾ ਉਹਨੂੰ। ਐਦਾਂ ਹੁੰਦਾ ਜੇ ਨੁਕਸਾਨ। ਉਹ ਬਚੋ, ਬਾਈਬਲ ਯੀਸ਼ੂ ਮਸੀਹ ਨੇ ਕਿਹਾ, ਝੂਠੇ ਨਬੀਆਂ ਤੋਂ ਹੁਸ਼ਿਆਰ ਰਹੋ। ਮੈਨੂੰ ਪਤਾ ਤੁਹਾਨੂੰ ਕਿਹੜੇ ਚਰਚ ਪਸੰਦ ਆ, ਜਿੱਥੇ ਕਹਿੰਦੇ ਨੇ ਸ਼ੂ ਸ਼ੱਕ ਠਾ ਠੱਪ, ਜਿਹੜੇ ਕਰਦੇ ਆ ਉਹ ਬੜੇ, ਉਹਨਾਂ ਤੋਂ ਬੜੇ ਖੁਸ਼ ਹੁੰਦੇ ਤੁਸੀਂ। ਜਿਹੜਾ ਕਹਿੰਦਾ, ਭੈਣ ਮੈਂ ਤੇਰੇ ਤੇ ਵੇਖਿਆ ਹੀ ਵੇਖਿਆ, ਤੂੰ ਇੰਗਲੈਂਡ ਚੱਲੀ ਆ, ਚੱਲ ਉਹਦੇ ਤੇ ਘਰੋਂ ਕਢਾ ਉਹਨੂੰ ਬਾਹਰ ਇੰਗਲੈਂਡ 'ਚ, ਉਹਦੇ ਨਿਆਣੇ ਰੋਲਣ। ਤੈਨੂੰ ਕਿਹੜੇ ਜਿਹੜੀ ਭਵਿੱਖਬਾਣੀ ਹੋ ਗਈ ਆ ਨਾ, ਮੈਨੂੰ ਦਿਖਣ ਡਿਆ ਤੇਰਾ ਘਰ, ਤੇਰੇ ਘਰ ਦਾ ਮੈਂ ਮੰਜਾ ਵੇਖ ਲਿਆ, ਤੇਰਾ ਬੂਹਾ ਇਸ ਰੰਗ ਦਾ ਵਾ, ਤੇਰੇ ਘਰ 'ਚ ਮੈਂ ਗਿਆ ਤੇ ਉੱਥੇ ਮੈਨੂੰ ਉੱਥੇ ਕਿਤਾਬਾਂ ਵੇਖੀਆਂ, ਮੈਨੂੰ ਉੱਥੇ ਫਰਿੱਜ ਵੀ ਵਿਖੀ ਲਾਲ ਰੰਗ ਦੀ। ਆਹੋ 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 ਸੰਤ ਜੀ, ਇਦਾਂ ਹੀ ਇਦਾਂ ਹੀ ਆ, ਹਾਲੇਲੂਇਆ, ਭੰਗੜਾ ਪਾਉਣ ਲੱਗ ਪੈਂਦੇ ਆ। ਉਹ ਇਹਨਾਂ ਨਾਲ ਕੀ ਤਰੱਕੀ ਆ ਉਹਦੀ? ਇਹ ਚੀਜ਼ਾਂ ਦੱਸਣ ਨਾਲ ਕੀ ਤਰੱਕੀ ਆ, ਮੈਨੂੰ ਦੱਸੋ? ਤਰੱਕੀ ਆ ਕਿ ਤੁਸੀਂ ਆਪਣੇ ਗੁਨਾਹ ਛੱਡੋ ਤੇ ਰੱਬ ਨੂੰ ਆਪਣਾ ਜੀਵਨ ਦਿਓ, ਇਹ ਤਰੱਕੀ ਆ। ਉਹ ਜੇ ਤੂੰ ਨਬੀ ਆ ਤੇ ਗਲਤ ਨੂੰ ਗਲਤ ਕਹਿ, ਉਹਨੂੰ ਕਹਿ ਆਪਣੇ ਜੀਵਨ ਚੋਂ ਪਾਪ ਛੱਡ ਤੇ ਬੰਦੇ ਦਾ ਪੁੱਤ ਬਣ। ਆਹ ਵਾ ਭਵਿੱਖਬਾਣੀ, ਨਾ ਕਿ ਆਹ ਭਵਿੱਖਬਾਣੀਆਂ, ਇਹ ਡਰਾਮੇਬਾਜ਼ੀਆਂ, ਪਖੰਡਵਾਦ, ਇਹਨਾਂ ਤੋਂ ਬਚੋ। ਨਾ ਬਚੇ ਤੇ ਲੈ ਡੁੱਬਣਗੇ ਇਹੋ ਜਿਹੇ ਨਬੀ ਤੁਹਾਨੂੰ। ਗਲਤ ਸਿੱਖਿਆ ਦੇ ਨਾਲ ਨੁਕਸਾਨ ਹੋ ਗਿਆ ਇੱਥੇ ਉਸ ਬੰਦੇ ਦਾ, ਰੱਬ ਦਾ ਬੰਦਾ ਮਾਰਿਆ ਗਿਆ। 8 ਸਾਲ ਜਿਹੜੀ ਇੱਕ ਵਿਸ਼ਵਾਸੀ ਭੈਣ ਬਲਜਿੰਦਰ ਦੇ ਨਾਲ ਰਹੀ, 8 ਸਾਲ ਨਾਲ ਰਹਿ ਕੇ 9ਵੇਂ ਸਾਲ ਉਹਨੇ ਬਲਜਿੰਦਰ ਤੇ ਇਲਜ਼ਾਮ ਲਾ ਕੇ ਉਹਨੂੰ ਜੇਲ੍ਹ 'ਚ ਪਵਾਤਾ। ਸੁਣ ਲਓ ਹੁਣ, 8 ਸਾਲ ਵਿੱਚ ਉਹਨੇ ਕੀ ਸਿੱਖਿਆ ਉਹਨੇ ਕਿ ਰੱਬ ਦੇ ਬੰਦੇ ਨੇ ਇਦਾਂ ਕਰਨਾ, ਤੇ ਇਹਨੇ ਕੀ ਸਿਖਾਇਆ ਉਹਨੂੰ? ਸ਼ੂਸ਼ਾ ਹੀ ਕਰਨਾ ਬਸ। ਅੱਜ ਜੇਲ੍ਹ 'ਚ ਆ, ਪੂਰੀ ਕਮਿਊਨਿਟੀ ਦੀ ਬਦਨਾਮੀ ਆ।
ਆ ਜੇਲ੍ਹ 'ਚ ਚੱਕੀ ਪੀਸਣ ਡਿਆ ਜਾਂ ਨਵਾਰ ਉਣਦਾ ਹੋਣਾ ਉੱਥੇ, ਜਾਂ ਕੁਰਸੀਆਂ ਕਰਸੀਆਂ ਠੋਕਦਾ ਹੋਣਾ, ਕਿਉਂਕਿ ਉੱਥੇ ਦਿਹਾੜੀ ਮਿਲਦੀ ਆ ਫਿਰ। ਤੇ ਰਾਜਾ ਬੰਦਾ ਸੀ ਉਹ। ਕਦੇ ਸੋਚਿਆ? ਉਹ ਝੂਠੀਆਂ ਭਵਿੱਖਬਾਣੀਆਂ ਤੋਂ ਬਚੋ। ਭਵਿੱਖਬਾਣੀ ਜ਼ਰੂਰੀ ਨਹੀਂ ਆ ਤੁਹਾਡੇ ਜੀਵਨ ਲਈ। ਬਾਈਬਲ ਤੁਹਾਡੀ ਭਵਿੱਖਬਾਣੀ ਕਿਹੜੀ ਆ? ਜੋ ਤੁਹਾਡੇ ਜੀਵਨ ਦਾ ਸੁਧਾਰ ਕਰਦੀ ਆ। ਬੋਲੋ ਹਾਲੇਲੂਇਆ, ਯਿਸੂ ਮਸੀਹ ਕੇ ਨਾਮ ਕੀ। ਜਿਹੜੇ ਵਚਨਾਂ ਨੂੰ ਉਲਟਾ ਪੁਲਟਾ ਕਰਦੇ ਉਹਨਾਂ ਤੋਂ ਬਚ ਜਾਓ। ਤੁਸੀਂ ਤਾਂ ਬੜੇ ਖੁਸ਼ ਹੁੰਦੇ ਨੇ, ਆਹ ਤਲੀਮ ਆ ਗਈ, ਹੁਣ ਯਹੋਵਾ ਵਾਲੇ ਨਵੇਂ ਚੱਲੇ ਆ, ਹੁਣ ਉਹ ਨਵੇਂ ਚੱਲੇ ਆ, ਕੋਈ ਉਹ ਪੁੱਠੀ ਸਿੱਧੀ ਤਲੀਮ ਤੁਹਾਡੇ ਕੋਲ ਲੈ ਕੇ ਆ ਜਾਏਗਾ। ਆਜੋ ਤੁਹਾਨੂੰ ਟ੍ਰੇਨਿੰਗ ਦਈਏ ਇਬਰਾਨੀ ਦੀ। ਇਬਰਾਨੀ ਦੀ ਟ੍ਰੇਨਿੰਗ ਨਹੀਂ ਤੁਹਾਨੂੰ ਦੇਣੀ, ਤੁਹਾਡੇ ਤੇ ਯਹੋਵਾ ਥੋਪਣਾ ਉਹਨੇ। ਉਹ ਯਹੋਵਾ ਪਿਤਾ ਨੇ ਆਪ ਕਿਹਾ ਕਿ ਮੇਰੇ ਪੁੱਤਰ ਨੂੰ ਪ੍ਰੈਫਰੈਂਸ ਦਿਓ, ਮੇਰੇ ਪੁੱਤਰ ਦੀ ਸੁਣੋ, ਜੋ ਇਹ ਕਹਿੰਦਾ ਇਹਦੀ ਗੱਲ ਮੰਨੋ। ਤੇ ਪੂਰੇ ਨਵੇਂ ਨੇਮ 'ਚ ਯਹੋਵਾ ਦਾ ਨਾਂ ਨਹੀਂ ਆਇਆ। ਪਤਾ ਨਹੀਂ ਯਾਰ ਤੁਸੀਂ ਕਿਹੜੀ ਤਲੀਮ ਨੂੰ ਲੈ ਕੇ ਫਿਰਦੇ ਹੋ। ਪਿਤਾ ਆਪ ਚਾਹੁੰਦਾ, ਯਿਸੂ ਆਪ ਚਾਹੁੰਦਾ, ਹੋਲੀ ਸਪਿਰਿਟ ਆਪ ਚਾਹੁੰਦਾ, ਤੁਸੀਂ ਕਿਉਂ ਤਲੀਮ ਵਿਗਾੜਦੇ ਹੋ? ਬਾਈਬਲ ਦਾ ਗਲਤ ਪ੍ਰਕਾਸ਼ਨ ਕਰਨ ਵਾਲੇ ਹੋ, ਛੇਤੀ ਫੜੇ ਜਾਓਗੇ, ਛੇਤੀ ਕਾਬੂ ਆ ਜਾਓਗੇ, ਛੇਤੀ ਬਾਈਬਲ ਤੁਹਾਨੂੰ ਧੁਤਕਾਰ ਦੇਗੀ, ਸ਼ਰਾਪਿਤ ਕਰਕੇ ਸੁੱਟ ਦੇਗੀ। ਵਚਨ ਤੋਂ ਡਰੋ, ਵਚਨ ਦੀ ਕਦਰ ਕਰੋ, ਸਹੀ ਤਰੀਕੇ ਨਾਲ ਵਚਨ ਨੂੰ ਪੜ੍ਹੋ। ਮੇਰੇ ਕੋਲ ਬਾਈਬਲ ਦੇ ਵਿੱਚੋਂ ਬੜੇ ਰੈਫਰੈਂਸ ਆ, ਮੈਂ ਤੁਹਾਨੂੰ ਦੱਸ ਸਕਦਾ ਜਿਹੜੇ ਬਾਈਬਲ ਨੂੰ ਉਲਟਾ ਪੁਲਟਾ ਜਿਨ੍ਹਾਂ ਨੇ ਕੀਤਾ ਤੇ ਪਰਮੇਸ਼ਰ ਦੇ ਵਚਨ ਦੀ ਉਲੰਘਣਾ ਕੀਤੀ, ਪਰਮੇਸ਼ਰ ਦੇ ਵਚਨ ਦਾ ਖੰਡਨ ਕੀਤਾ ਤੇ ਉਹਨਾਂ ਨੂੰ ਨੁਕਸਾਨ ਕਰਾਇਆ। ਹੋਰ ਵੀ ਹੈਗਾ ਕੋਈ? ਦੱਸੋ। ਬਾਈਬਲ ਪੜ੍ਹਦੇ ਹੋ ਤੁਸੀਂ? ਜਿਨ੍ਹਾਂ ਪਰਮੇਸ਼ਰ ਦੇ ਵਚਨ ਦੀ ਉਲੰਘਣਾ ਕਰਤੀ ਨਾ, ਉਹਦੇ ਵਚਨ ਉਲਟਾ ਪੁਲਟਾ ਕਰਤਾ ਪਈ, ਉਹ ਨੁਕਸਾਨ ਆ। ਇਸ ਕਰਕੇ ਬਚੋ। ਯਿਸੂ ਮਸੀਹ ਕੋਲੋਂ ਸ਼ੈਤਾਨ ਪਰਮੇਸ਼ਰ ਦੇ ਵਚਨ ਨੂੰ ਉਲਟਾ ਪੁਲਟਾ ਕਰਨ ਆਇਆ ਸੀ। ਇਹ ਦੂਸਰਾ ਪਾਰਟ ਆ ਕਿ ਲੋਕ ਵਚਨ ਨੂੰ ਉਲਟਾ ਪੁਲਟਾ ਕਰਦੇ ਨੇ। ਬਾਈਬਲ 'ਚ ਲਿਖਿਆ, ਇੱਕ ਆਦਮੀ ਨੇ ਆਪਣੇ ਖੇਤ ਵਿੱਚ ਕਣਕ ਬੀਜੀ ਤੇ ਰਾਤ ਨੂੰ ਕੌਣ ਆ ਗਿਆ? ਵੈਰੀ। ਉਹਨੇ ਕੀ ਬੀਜਤੀ ਵਿੱਚ ਆਣ ਕੇ? ਇਹ ਕੀ ਆ? ਪਰਮੇਸ਼ਰ ਦੀ ਚੰਗੀ ਤਲੀਮ ਵਿੱਚ ਗਲਤ ਤਲੀਮ ਨੂੰ ਵਾੜ ਦੇਣਾ। ਸੁਣੋ, ਰੱਬ ਦੀ ਤਲੀਮ ਨੂੰ ਖਰਾਬ ਨਾ ਕਰਨ ਦਿਓ। ਜਿਹੜਾ ਬਾਈਬਲ ਆ ਸਹੀ, ਬਾਈਬਲ ਦਾ ਸਹੀ ਇੰਟਰਪ੍ਰੀਟੇਸ਼ਨ ਕਰੋ, ਬਾਈਬਲ ਨੂੰ ਸਹੀ ਤਰੀਕੇ ਨਾਲ ਸੁਣਾਓ, ਬਾਈਬਲ ਨੂੰ ਗਲਤ ਤਰੀਕੇ ਨਾਲ ਪੇਸ਼ ਨਾ ਕਰੋ। ਜੋ ਬਾਈਬਲ 'ਚ ਲਿਖਿਆ ਉਹਨੂੰ ਸਿਖਾਓ। ਉਹਦਾ ਪ੍ਰਕਾਸ਼ਨ ਆ ਤੁਹਾਡੇ ਕੋਲ ਤਾਂ ਦੱਸੋ, ਕੋਈ ਗੱਲ ਨਹੀਂ, ਪਰ ਗਲਤ ਪ੍ਰਕਾਸ਼ਨ ਕਰੋਗੇ ਗੜਬੜ ਹੋ ਜਾਊਗੀ। ਬਹੁਤ ਜਣਿਆਂ ਕੋਲ ਮੈਂ ਗਲਤ ਪ੍ਰਕਾਸ਼ਨ ਵੇਖਿਆ, ਉਹ ਦਿੰਦੇ ਨੇ। ਮੈਂ ਕਹਿੰਦਾ ਪਤਾ ਨਹੀਂ ਕਿਹੜੀ ਤਰੀਕੇ ਨਾਲ ਚੱਲਦੇ ਨੇ, ਰੱਬ ਮਾਫ ਕਰੇ ਇਹਨਾਂ ਨੂੰ। ਤੇ ਇੱਕ ਦਿਨ ਇਹਨਾਂ ਨੂੰ ਹਿਸਾਬ ਦੇਣਾ ਪੈਣਾ ਜੋ ਪਰਮੇਸ਼ਰ ਦੇ ਵਚਨ ਨੂੰ ਉਲਟਾ ਪੁਲਟਾ ਕਰਦੇ ਆ। ਇਸ ਲਈ ਇਹੋ ਜਿਹਾ ਕੋਈ ਬਾਣੀ ਨਹੀਂ ਸਿੱਖਣੀ, ਉਲਟਾ ਪੁਲਟਾ ਕਰਦੇ ਆ। ਔਰ ਯਾਦ ਰੱਖੋ, ਸ਼ਰਾਪ ਦੇਣ ਵਾਲੇ ਪਾਸਟਰ ਕੋਲ ਤੇ ਖਲੋਇਓ ਨਾ, ਨਾ ਘੜੀ ਵੀ ਨਾ ਖਲੋਇਓ।
ਕਿਉਂਕਿ ਬਿਲਿਆਮ ਨਬੀ ਨੇ ਭਵਿੱਖਬਾਣੀ 'ਚ ਕਿਹਾ, ਯਕੂਬ ਤੇ ਜਾਦੂ, ਇਸਰਾਇਲ ਉੱਤੇ ਫਾਲ। ਉਹਨੇ ਭਵਿੱਖਬਾਣੀ ਕੀਤੀ ਉੱਥੇ, ਕਹਿੰਦਾ ਭਾਵੇਂ ਜਾਦੂਗਰ ਨਾਲ ਨੇ ਤੇ ਤੂੰ ਮੈਨੂੰ ਲੈ ਕੇ ਆਇਆ ਵੀ ਸ਼ਰਾਪ ਦੇ, ਪਰ ਮੈਂ ਤੈਨੂੰ, ਰਾਜਾ ਚਾਹੁੰਦਾ ਸੀ ਵੀ ਜਾਦੂਗਰ ਸਿੱਖ ਲੈਣ ਇਹਦੇ ਕੋਲ ਕਿੱਦਾਂ ਸ਼ਰਾਪ ਦਿੰਦਾ ਵਾ ਇਹ, ਮੇਰੇ ਜਾਦੂਗਰ ਹੋਰ ਸਮਾਰਟ ਹੋ ਜਾਣ। ਉਹਨੇ ਕਿਹਾ ਜੋ ਮਰਜ਼ੀ ਮੈਂ ਕਰ ਲਾਂ। ਬਿਲਿਆਮ ਦੇ ਕਹਿਣ ਦਾ ਮਤਲਬ ਮੈਂ ਭਾਵੇਂ ਜੋ ਮਰਜ਼ੀ ਕਰ ਲਾਂ, ਜਾਦੂਗਰ ਜੋ ਮਰਜ਼ੀ ਕਰ ਲੈਣ, ਰੱਬ ਦੇ ਲੋਕ ਜਿਹੜੇ ਇਸਰਾਇਲ ਕੌਮ ਆ, ਉਹਨਾਂ ਤੇ ਕੋਈ ਜਾਦੂ ਨਹੀਂ ਚੱਲੇਗਾ, ਕੋਈ ਸ਼ਰਾਪ ਨਹੀਂ ਚੱਲੇਗਾ। ਇਸ ਲਈ ਜੇ ਕੋਈ ਪਾਸਟਰ ਸ਼ਰਾਪ ਦਿੰਦਾ ਨਾ, ਤੇ ਉਹਨੂੰ ਵਚਨ ਦਾ ਨਹੀਂ ਪਤਾ ਕਿ ਵਿਸ਼ਵਾਸੀਆਂ ਨੂੰ ਸ਼ਰਾਪ ਲੱਗਦਾ ਹੀ ਨਹੀਂ, ਵਿਸ਼ਵਾਸੀਆਂ ਨੂੰ ਸ਼ਰਾਪ ਲੱਗਦਾ ਹੀ ਨਹੀਂ। ਲੱਗੇਗਾ ਉਹਨੂੰ ਜਿਹੜਾ ਗੈਰ ਵਿਸ਼ਵਾਸੀ ਹੈ, ਵਿਸ਼ਵਾਸੀਆਂ ਨੂੰ ਨਹੀਂ ਲੱਗਦਾ। ਉਹਨੂੰ ਲੱਗੇਗਾ ਜਿਹਨੇ ਬੜਾ ਹੀ ਵੱਡਾ ਰੱਬ ਦੇ ਖਿਲਾਫ ਗੁਨਾਹ ਕੀਤਾ ਹੋਵੇ, ਫਿਰ ਉਹਨੂੰ ਲੱਗੇਗਾ। ਨਹੀਂ ਤੇ ਬਾਈਬਲ ਦੀ ਤਾਲੀਮ ਲੈ ਲਿਓ, ਸ਼ਰਾਪ ਦੇ ਉੱਤੇ ਮੈਂ ਬਹੁਤ ਜ਼ਿਆਦਾ ਸਿਖਾ ਸਕਦਾ ਵਾਂ, ਕਿੰਨਾ ਤੋਂ ਟੁੱਟ ਗਿਆ ਤੇ ਕਿੰਨਾ ਤੋਂ ਅਜੇ ਟੁੱਟਿਆ ਹੀ ਨਹੀਂ, ਤੇ ਕਿੰਨਾ ਦੇ ਘਰਾਂ ਤੇ ਚੱਲਣ ਡਏ ਆ। ਪ੍ਰਭੂ ਆਪਣੇ ਵਚਨਾਂ ਦੁਆਰਾ ਮੈਨੂੰ ਤੁਹਾਨੂੰ ਬਰਕਤ ਦੇਵੇ। ਪ੍ਰਭੂ ਦੇ ਪਵਿੱਤਰ ਵਚਨ ਪੜ੍ਹੇ ਸੁਣੇ ਜਾਣ ਵਿੱਚ, ਆਮੀਨ।